ਉਮੀਦ ਨਹੀਂ ਜੇ ਕਣਕ ਬੀਜੀ ਜਾਵੇ।
ਅਜੇ ਕਣਕ ਬੀਜਣ ਦੀ ਕੋਈ ਉਮੀਦ ਨਹੀਂ।
ਬਈ ਅਗਲੀ ਆਉਣ ਵਾਲੀ ਫਸਲ ਦੀ ਕੋਈ ਉਮੀਦ ਹੈ?
ਅਜੇ ਕੋਈ ਉਮੀਦ ਨਹੀਂ ਕੋਈ ਸਾਨੂੰ।
ਤੇ ਇਹਦਾ ਬਈ ਤੁਹਾਡੇ ਝੋਨੇ ਤੇ ਕਿੰਨਾ ਕੁ ਹੁਣ ਤੱਕ ਖਰਚਾ ਹੋ ਗਿਆ?
ਕਰੀਬ ਸਾਢੇ ਚਾਰ ਪੰਜ ਲੱਖ ਰੁਪਈਆ ਦਾ ਲਾਬੀ ਤੇ ਪੂਰਾ ਪੂਰਾ ਸੱਤ ਲੱਖ ਰੁਪਈਆ ਖਰਚਾ ਟੋਟਲ ਹੋ ਗਿਆ ਸਾਡਾ ਜੀ।
ਸੱਤ ਲੱਖ ਖਰਚਾ ਹੋ ਗਿਆ। ਹਲੇ ਹਲੇ ਠੇਕਾ ਦੇਣ ਵਾਲਾ ਰਹਿੰਦਾ ਕਿ ਦਿੱਤਾ ਠੇਕਾ?
ਹਾਂਜੀ। ਨਹੀਂ, ਠੇਕਾ ਪਿਛਲਾ ਝੋਨੇ ਦਾ ਦਿੱਤਾ ਗਾ, ਕਣਕ ਦਾ ਦੇਣਾ ਹੀ ਹੈ ਜੀ।
ਕਣਕ ਦਾ ਦੇਣਾ।
ਹਾਂਜੀ।
ਅੱਛਾ, ਝੋਨੇ ਦਾ ਜਿਹੜੀ ਫਸਲ ਬਰਬਾਦ ਹੋ ਗਈ ਉਹਦਾ ਠੇਕਾ ਦੇਤਾ ਤੁਸੀਂ,
ਉਹਦਾ ਠੇਕਾ ਦੇ ਦਿੱਤਾ ਜੀ ਤੁਹਾਡਾ।
ਇੱਕ ਕਿੱਲੇ ਦੇ ਹਿਸਾਬ ਨਾਲ ਖਰਚਾ ਦੱਸ ਦਿਓ ਨਾ।
ਤੇ ਤੇ ਕਣ- ਕਣਕ ਬੀਜੀ ਨਹੀਂ ਜਾਣੀ ਹੈ।
ਕਣਕ ਹੀ ਬੀਜੀ ਨਹੀਂ ਹੋਣੀ ਜੀ।
ਇਹ ਹਾਲਾਤ ਆ ਜੀ ਸਾਡੇ ਪਿੰਡਾਂ ਦੇ, ਪਿੰਡਾਂ ਤੇ। ਤੇ ਅਸੀਂ ਸਾਰੀ ਹੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਵੀਰੋ, ਤੁਹਾਡੀ ਦਸਵੰਧ ਦਾ ਹਿੱਸਾ ਤੁਸੀਂ ਬਹੁਤ ਬਹੁਤ ਜ਼ਿਆਦਾ ਜਿਹੜਾ ਕਿ ਇੱਥੇ ਰਾਸ਼ਨ, ਹਰੇਕ ਚੀਜ਼, ਚਾਰਾ, ਤੂੜੀ, ਚੋਕਰ ਪਹੁੰਚਦੀ ਕੀਤੀ ਆ।
ਹਾਂਜੀ। ਹਾਂ, ਦੂਜਿਆਂ ਸਟੇਟਾਂ ਦਾ।
ਤੇ ਹੁਣ ਹੱਥ ਜੋੜ ਕੇ ਬੇਨਤੀ ਆ, ਆਹ ਫਸਲਾਂ ਆਬਾਦ ਕਰਨੀਆਂ ਆਪਾਂ, ਇਹ ਫਸਲਾਂ ਆਪਾਂ ਕਣਕਾਂ ਬਜਾਉਣੀਆਂ ਆਪਾਂ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਆਪਣੀ ਦਸਵੰਧ ਦਾ ਹਿੱਸਾ ਬਚਾ ਕੇ ਰੱਖੋ।